ਲੋਕਲ ਜੇਕਰ ਤੁਸੀਂ ਇੱਕ ਪੀਸ ਖਰੀਦਣ ਜਾਓਗੇ, ਇਹ ਪੀਸ ਤੁਹਾਨੂੰ 100 ਰੁਪਏ ਦਾ ਮਾਰਕੀਟ ਦੇ ਵਿੱਚ ਜਿਹੜਾ ਮਿਲੇਗਾ। ਔਰ ਤੁਸੀਂ ਲੋਕਲਸ ਨੂੰ ਇਹ ਬੈਨੀਫਿਟ ਹੈਗਾ ਕਿ ਤੁਸੀਂ 200 ਰੁਪਏ ਕਿਲੋ ਦੇ ਵਿੱਚ ਡਰੈਗਨ ਫਰੂਟ ਜਿਹੜਾ ਹੈਗਾ ਉਹ ਇੱਥੋਂ ਖਰੀਦ ਸਕਦੇ ਹੋ। ਇੱਕ ਕੰਟੈਕਟ ਨੰਬਰ ਜਿਹੜਾ ਹੈਗਾ ਉਹ ਅੱਜ ਅਸੀਂ ਤੁਹਾਨੂੰ ਜਿਹੜਾ ਕਿ ਦਾਂਗੇ, ਉਸ ਨੰਬਰ ਤੇ ਤੁਸੀਂ ਸੰਪਰਕ ਕਰੋਗੇ ਤਾਂ ਤੁਹਾਨੂੰ ਜਿਹੜਾ ਹੈ ਇਹ ਡਰੈਗਨ ਫਰੂਟ ਹੋਮ ਡਿਲੀਵਰੀ ਵੀ ਮਿਲ ਜਾਏਗਾ 200 ਰੁਪਏ ਕਿਲੋ। ਸਤਿ ਸ੍ਰੀ ਅਕਾਲ, ਇੱਕ ਨਵੀਂ ਵੀਡੀਓ ਲੈ ਕੇ ਤੁਹਾਡੇ ਨਾਲ ਰੂਬਰੂ ਹੋ ਰਹੇ ਹਾਂ। ਅਸੀਂ ਮੌਜੂਦ ਹਾਂ ਅੱਜ ਜਲਾਲਾਬਾਦ ਹਲਕੇ ਦੇ ਡਰੈਗਨ ਫਰੂਟ ਦੇ ਇਕਲੌਤੇ ਫਾਰਮ ਤੇ। ਰੋਕੀ ਜੋਸਨ ਇਸ ਫਾਰਮ ਦੇ ਮਾਲਕ ਨੇ, ਜਿਨ੍ਹਾਂ ਨੇ MNC company ਦੇ ਵਿੱਚ ਲੱਖਾਂ ਦਾ ਪੈਕੇਜ ਛੱਡ ਕੇ ਵਾਪਸ ਆ ਆਪਣੀ ਖੇਤੀ ਦੇ ਨਾਲ ਜੁੜੇ ਨੇ ਔਰ ਅੱਜ ਕਣਕ ਅਤੇ ਝੋਨੇ ਦੇ ਨਾਲੋਂ ਕਈ ਗੁਣਾ ਜ਼ਿਆਦਾ ਇਨਕਮ ਜਿਹੜੀ ਹੈ ਉਹ ਇਸ ਡਰੈਗਨ ਫਰੂਟ ਦੀ ਖੇਤੀ ਕਰਕੇ ਕਮਾ ਰਹੇ ਨੇ। ਇਨਕਮ ਜਿਹੜੀ ਹੈ ਉਹ 4 ਤੋਂ 5 ਗੁਣਾ ਵੱਧ ਹੈ। ਇਸ ਖੇਤੀ ਦੇ ਫਾਇਦੇ ਕੀ ਹੈਗੇ ਹੈ, ਉਹ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਜਿੱਥੇ ਇੱਕ ਪਾਸੇ ਪਾਣੀ ਜਿਹੜਾ ਹੈਗਾ ਦਿਨ ਬ ਦਿਨ ਉਸ ਦਾ ਪੱਧਰ ਜਿਹੜਾ ਹੇਠਾਂ ਡਿੱਗਦਾ ਜਾ ਰਿਹਾ ਹੈ, ਅਸੀਂ ਆਉਣ ਵਾਲੇ ਕੁਝ ਇੱਕ ਸਾਲਾਂ 'ਚ ਜਿਹੜਾ ਪਾਣੀ ਗਵਾਵਾਂਗੇ, ਉੱਥੇ ਹੀ ਇਹ ਫਸਲ ਜਿਹੜੀ ਹੈ ਨਾ ਮਾਤਰ ਪਾਣੀ ਨੂੰ ਜਿਹੜਾ ਕੰਜ਼ਿਊਮ ਕਰਦੀ ਹੈ। ਇਸ ਤੋਂ ਇਲਾਵਾ ਜੇਕਰ ਪੋਲਿਊਸ਼ਨ ਦੀ, ਇਨਵਾਇਰਨਮੈਂਟ ਫਰੈਂਡਲੀ ਦੀ ਗੱਲ ਕਰ ਲਿੱਤੀ ਜਾਵੇ ਤਾਂ ਉਹਦੇ ਵਿੱਚ ਵੀ ਪਰਾਲੀ ਵਰਗਾ ਕੋਈ ਵੀ ਪੋਲਿਊਸ਼ਨ ਜਿਹੜਾ ਹੈ ਉਹ ਨਹੀਂ ਹੈਗਾ। ਤਾਂ ਕਹਾਣੀ ਵੀ ਇੰਟਰਸਟਿੰਗ ਹੈ। ਜਦ ਇਹ ਪਲਾਂਟ ਦੀ ਸ਼ੁਰੂਆਤ ਕੀਤੀ ਤਾਂ ਜੋ ਜਾਣਕਾਰ ਸੀਗੇ, ਸੱਜਣ ਬੇਲੀ ਸੀਗੇ, ਉਹ ਮਖੌਲ ਉਡਾਉਂਦੇ ਸੀ, ਅੱਜ ਉਹੀ ਤਾਰੀਫਾਂ ਕਰਦੇ ਆ। ਸਾਡੇ ਨਾਲ ਜੋਸਨ ਸਾਹਿਬ ਮੌਜੂਦ। ਜੋਸਨ ਸਾਹਿਬ ਦਾ ਸਵਾਗਤ ਹੈ ਜੀ ਪਹਿਲਾਂ ਤਾਂ।
ਸਤਿ ਸ਼੍ਰੀ ਅਕਾਲ ਜੀ, thank you so much.
Josan ਸਾਹਿਬ, ਕਿੱਦਾਂ ਜਦੋਂ ਸ਼ੁਰੂਆਤ ਕੀਤੀ ਹੈ ਨਾ, ਨਵੀਂ ਚੀਜ਼ ਸੀ, ਇੱਥੇ ਕਿਸੇ ਨੇ ਕਦੇ ਇਹੋ ਜਿਹਾ ਐਕਸਪੈਰੀਮੈਂਟ ਨਹੀਂ ਕੀਤਾ ਸੀਗਾ, ਕਿੱਦਾਂ ਲੱਗਿਆ ਉਦੋਂ? ਲੋਕ ਮਖੌਲ ਵੀ ਕਰਦੇ ਸੀ।
ਹਾਂਜੀ, ਜਦੋਂ ਮੈਂ ਸ਼ੁਰੂ ਕੀਤਾ ਤੇ ਜਿਵੇਂ ਆਪਣਾ ਕੀ ਬੈਕਗਰਾਉਂਡ ਜ਼ਿਮੀਂਦਾਰ, ਮਤਲਬ ਦਾਦੇ ਪੜਦਾਦੇ ਆਪਣੇ ਸਭ ਜ਼ਿਮੀਂਦਾਰ ਸੀਗੇ।
ਜੀ।
ਪਹਿਲਾਂ ਜੌਬ ਕਰਦਾ ਰਿਹਾ ਮੈਂ ਉੱਥੇ ਪੁਣੇ ਰਿਹਾ ਮਹਾਰਾਸ਼ਟਰ 'ਚ।
ਹਾਂ।
ਤੇ ਉੱਥੇ 6-7 ਸਾਲ ਮੈਂ ਜੌਬ ਕੀਤੀ ਜੀ। ਉਸ ਤੋਂ ਬਾਅਦ ਕੁਝ ਫੈਮਿਲੀ ਇਸ਼ੂਜ਼ ਇਸ ਤਰ੍ਹਾਂ ਦੇ ਹੋਏ ਵੀ ਮੈਨੂੰ ਵਾਪਸ ਜੌਬ ਛੱਡਣੀ ਪਈ ਤੇ ਵਾਪਸ ਘਰ ਆਉਣਾ ਪਿਆ।
ਘਰ ਆਉਣਾ ਪਿਆ।
ਤੇ ਉਦੋਂ ਇੱਥੇ ਆ ਕੇ ਜਦੋਂ ਦੇਖਿਆ ਵੀ ਹਰ ਕੋਈ ਆਪਣਾ ਟ੍ਰੈਡੀਸ਼ਨਲ ਕ੍ਰੌਪ ਸਾਈਕਲ ਜਿਹੜਾ ਆਪਣਾ ਝੋਨੇ ਕਣਕ 'ਚ ਹੀ ਫਸਿਆ ਹੋਇਆ ਹੈ। ਮੈਂ ਉੱਥੇ ਮਹਾਰਾਸ਼ਟਰ ਰਿਹਾ ਤੇ ਉੱਥੇ ਮੈਂ ਦੇਖਿਆ ਵੀ ਲੋਕਾਂ ਦਾ ਬਾਗਾਂ ਵੱਲ ਬਹੁਤ ਝੁਕਾਅ ਹੈ। ਉੱਧਰ ਬਹੁਤ ਬਾਗ ਨੇ, ਮਤਲਬ ਹਰੇਕ ਚੀਜ਼ ਹੀ ਉੱਧਰ ਵੈਦਰ ਕੰਡੀਸ਼ਨਸ ਡਿਫਰੈਂਟ ਨੇ ਔਰ ਉੱਥੇ ਮੈਂ ਦੇਖਿਆ ਵੀ ਹਰ ਚੀਜ਼ ਬੜੀ ਵਧੀਆ, ਡਰੈਗਨ ਫਰੂਟ ਗੱਲ ਕਰ ਲਓ, ਬਲੂਬੈਰੀ ਗੱਲ ਕਰ ਲਓ, ਮਤਲਬ ਐਗਜ਼ੋਟਿਕ ਵੈਰਾਈਟੀਜ਼ ਜਿਹੜੀਆਂ ਬਹੁਤ ਮਹਿੰਗੀਆਂ ਮਹਿੰਗੀਆਂ ਫਸਲਾਂ, ਉੱਥੇ ਸਭ ਕੁਝ ਉਹ ਪੈਦਾ ਹੁੰਦਾ ਜੀ। ਤੇ ਉੱਥੋਂ ਮਨ 'ਚ ਤਾਂ ਸੋਚ ਸੀਗੀ ਵੀ ਕਾਸ਼ ਪੰਜਾਬ 'ਚ ਆਪਣੇ ਵੀ ਇੱਦਾਂ ਹੁੰਦਾ, ਪਰ ਉਹ ਵੈਦਰ ਕੰਡੀਸ਼ਨਸ ਇੱਥੇ ਬਹੁਤ ਐਕਸਟਰੀਮ ਹੋ ਜਾਂਦੀਆਂ ਗਰਮੀ ਸਰਦੀ 'ਚ।
ਗਰਮੀ ਬਹੁਤ ਜ਼ਿਆਦਾ ਹੈ।
ਤੇ ਸ਼ੋਰ ਨਹੀਂ ਸੀ। ਪਰ ਜਦੋਂ ਮੈਂ ਜੌਬ ਛੱਡ ਕੇ ਆਇਆ ਤਾਂ ਉਦੋਂ ਮੈਂ ਇੱਥੇ YouTube 'ਤੇ, ਜਿਵੇਂ ਆਪਾਂ ਸੋਸ਼ਲ ਮੀਡੀਆ 'ਤੇ ਜਿਵੇਂ ਕਦੀ ਕਦੀ ਕੁਝ ਦੇਖੀਦਾ, ਵੀਡੀਓਜ਼ ਦੇਖੇ ਵੀ ਕੁਝ ਫਾਰਮਰਸ ਨੇ ਪੰਜਾਬ ਹਰਿਆਣਾ 'ਚ ਫਾਰਮਿੰਗ, ਹਰਿਆਣਾ 'ਚ ਫਾਰਮਿੰਗ ਕਰ ਰਹੇ ਨੇ, ਆਸੇ-ਪਾਸੇ ਦੀਆਂ ਸਟੇਟਸ ਮਤਲਬ ਕਰ ਰਹੇ ਨੇ ਡਰੈਗਨ ਫਰੂਟ ਦੀ।
ਡਰੈਗਨ ਫਰੂਟ।
ਤਾਂ ਉਦੋਂ ਮੈਨੂੰ ਥੋੜ੍ਹਾ ਜਿਹਾ ਮਤਲਬ ਮੈਂ ਕੋਸ਼ਿਸ਼ ਕੀਤੀ ਵੀ ਚਲੋ ਇਹਨਾਂ ਨੂੰ ਵੇਖ ਕੇ ਆਇਆ ਜਾਏ, ਵਿਜ਼ਿਟ ਕੀਤਾ ਜਾਏ ਫਾਰਮਸ 'ਤੇ ਵੀ ਕੀ ਰਿਐਲਿਟੀ ਕੀ ਹੈ, ਮਤਲਬ ਜਿਹੜਾ ਉਹਦੇ ਨਾਲ ਦਾ ਫਰੂਟਿੰਗ ਸੀਜ਼ਨ ਹੁੰਦਾ ਵੀ ਫਰੂਟ ਵਾਕਈ ਲੱਗ ਰਹੇ ਨੇ ਜਾਂ ਸਿਰਫ ਮਤਲਬ ਕਿੱਦਾਂ ਦਾ ਹੈ। ਤਾਂ ਉਹ ਫਿਰ ਮੈਂ ਵਿਜ਼ਿਟ ਸਟਾਰਟ ਕੀਤੀਆਂ ਜੀ। ਮੈਂ ਹਰਿਆਣਾ ਗਿਆ, ਆਪਣੇ ਹਰਿਆਣਾ ਕਰਨਾਲ ਸਾਈਡ ਦੋ ਚਾਰ ਫਾਰਮਰਸ, ਦੋ ਬਾਗ ਉੱਥੇ ਵਿਜ਼ਿਟ ਕੀਤੇ। ਫਿਰ ਮੈਂ ਗੁਜਰਾਤ, ਹੈਦਰਾਬਾਦ ਵੀ, ਮੇਰਾ ਇੰਟਰਸਟ ਵੱਧਦਾ ਗਿਆ ਜਿਵੇਂ ਜਿਵੇਂ ਮੈਂ ਵੇਖਦਾ ਗਿਆ, ਮੈਨੂੰ ਸਮਝ ਆਉਂਦੀ ਗਈ ਤੇ ਮੈਂ ਗੁਜਰਾਤ ਤੇ ਆਪਣਾ ਹੈਦਰਾਬਾਦ, ਉੱਥੇ ਵੀ ਮੈਂ ਫਿਰ ਫਾਰਮਸ ਵਗੈਰਾ ਵਿਜ਼ਿਟ ਕੀਤੇ, ਵਰਾਇਟੀਜ਼ ਦਾ ਨੌਲੇਜ ਲਿਆ। ਤਾਂ ਫਿਰ ਉੱਥੋਂ ਮਤਲਬ ਗੱਲਾਂ ਕਰੀਏ ਕਲਾਈਮੇਟ ਕੰਡੀਸ਼ਨਸ ਦੀ, ਜਦੋਂ ਮੈਨੂੰ ਹਰਿਆਣਾ ਮੈਂ ਪਾਰਟਿਕੂਲਰਲੀ ਦੇਖਿਆ ਵੀ ਪੰਜਾਬ ਤੇ ਆਪਾਂ ਹਰਿਆਣਾ ਬਾਰਡਰ ਨਾਲ ਨਾਲ ਹੈ, ਵੈਦਰ ਇੱਕੋ ਜਿਹਾ, ਕਲਾਈਮੇਟ ਕੰਡੀਸ਼ਨਸ ਇੱਕੋ ਜਿਹੀਆਂ, ਉਦੋਂ ਇੱਕ ਸੋਚ ਬਣੀ ਵੀ ਮੈਂ ਵੀ ਆਪਾਂ ਅਗਰ ਹਰਿਆਣਾ 'ਚ ਇੱਕ ਫਾਰਮਰ ਕਰ ਰਿਹਾ ਤਾਂ ਆਪਾਂ ਵੀ ਕੋਸ਼ਿਸ਼ ਕਰੀਏ ਵੀ ਇੱਥੇ ਕਿਉਂ ਨਾ ਮਤਲਬ ਹੋਣਾ ਚਾਹੀਦਾ, ਅਗਰ ਹਰਿਆਣੇ 'ਚ ਹੋ ਰਿਹਾ ਤਾਂ ਪੰਜਾਬ 'ਚ ਕੀ ਹੋ ਗਿਆ। ਫਿਰ ਉਹੀ ਸੋਚ ਲੈ ਕੇ ਮੈਂ ਪਰਮਾਤਮਾ ਦਾ ਨਾਂ ਲੈ ਕੇ ਵੀ ਆਪਾਂ ਇੱਕ ਜਜ਼ਬਾ ਸੀ ਵੀ ਕੁਛ ਅਲੱਗ ਕਰੀਏ, ਕੁਛ ਇਹੋ ਜਿਹਾ ਲੈ ਕੇ ਆਈਏ ਵੀ ਜਿਹੜਾ ਇੱਕ ਤਾਂ ਆਪਣਾ ਪੇਇੰਗ ਹੋਵੇ, ਮਿਹਨਤ ਕਰਨ ਦਾ ਮਜ਼ਾ ਵੀ ਆਵੇ, ਕੁਛ ਰਿਟਰਨਸ ਵੀ ਅੱਛੇ ਮਿਲਣ ਤੇ ਕੁਛ ਲੋਕਾਂ ਨਾਲੋਂ, ਸਾਰੀ ਦੁਨੀਆ ਨਾਲੋਂ ਹਟ ਕੇ ਹੋਵੇ, ਤਾਂ ਕਿ ਇਲਾਕੇ 'ਚ ਇੱਕ ਚਲੋ ਇੱਕ ਤਾਂ ਮਿਸਾਲ ਬਣਦੀ ਹੈ ਤੇ ਦੂਸਰਾ ਆਪਣੇ ਇਲਾਕੇ ਦਾ ਵੀ ਇੱਕ ਫਾਇਦਾ ਹੁੰਦਾ ਵੀ ਜਦੋਂ ਹਰ ਕੋਈ, ਜਦੋਂ ਮੈਂ ਪਹਿਲੀ ਵਾਰੀ ਲੈ ਕੇ ਆਇਆ, ਲੋਕ ਮਜ਼ਾਕ ਉਡਾਉਂਦੇ ਸੀ ਮੇਰੇ, ਮਤਲਬ ਕੋਈ ਸੱਜਣ, ਕੋਈ ਦੋਸਤ, ਕੋਈ ਰਿਸ਼ਤੇਦਾਰ ਵੀ ਕਈ ਵਾਰ ਕਹਿੰਦੇ ਸੀ ਵੀ ਯਾਰ ਇੱਥੇ ਕਿੱਥੇ ਡਰੈਗਨ ਫਰੂਟ ਹੋਣੇ ਆ, ਵੀ ਤੂੰ ਆ ਗਿਆ ਜਵਾਨ।
ਇੱਥੇ ਕਿੱਥੇ ਇੱਥੇ ਤਾਂ ਸਰਕਾਰੀ ਵਿਭਾਗ ਵੀ ਕਹਿੰਦੇ ਆ ਵੀ ਇਹ ਜ਼ਮੀਨ ਜਿਹੜੀ ਹੈ ਇਹ ਬਾਗਾਂ ਵਾਸਤੇ ਹੈ ਹੀ ਨਹੀਂ ਗੀ। ਜੇ ਮੈਂ ਗਲਤ ਨਹੀਂ ਤਾਂ ਇਦਾਂ ਹੀ ਕਹਿੰਦੇ ਆ ਸਾਰੇ।
ਬਿਲਕੁਲ, ਬਿਲਕੁਲ, ਬਿਲਕੁਲ। ਤੁਹਾਡੀ ਗੱਲ ਠੀਕ ਹੈ। ਹਾਂ, ਮੈਂ ਦੱਸਿਆ ਵੀ ਜਦੋਂ ਮੈਂ ਪਲਾਂਟੇਸ਼ਨ ਕੀਤੀ, ਮੈਂ ਅਪਰੋਚ ਕੀਤਾ ਆਪਣੇ ਹਾਰਟੀਕਲਚਰ ਡਿਪਾਰਟਮੈਂਟ ਨੂੰ ਵੀ ਮੈਂ ਬਾਗ ਬੂਗ ਲਾਣਾ ਚਾਹੁੰਦਾ, ਕੋਈ ਫੈਸਿਲਿਟੀਜ਼, ਕੋਈ ਸਬਸਿਡੀਜ਼, ਤਾਂ ਉਹ ਕਹਿੰਦੇ ਜੀ ਆਪਣਾ ਇਲਾਕਾ ਹੈ, ਬਾਗਾਂ ਦਾ ਜ਼ੋਨ ਦੇ ਅੰਡਰ ਆਉਂਦਾ ਹੀ ਨਹੀਂ ਹੈ, ਵੀ ਇੱਥੇ ਤੁਹਾਨੂੰ ਬਾਗ ਦੀ ਕੋਈ ਫੈਸਿਲਿਟੀ ਨਹੀਂ ਮਿਲ ਸਕਦੀ, ਤੁਸੀਂ ਅਬੋਹਰ ਚਲੇ ਜਾਓ ਬਾਗ ਲੈਣਾ, ਵੀ ਉੱਥੇ ਤੁਹਾਨੂੰ ਅਸੀਂ ਸਬਸਿਡੀ ਵਗੈਰਾ ਦੇ ਸਕਦੇ ਹਾਂ। ਤਾਂ ਮੈਂ ਉਦੋਂ ਫਿਰ ਸੀ ਵੀ ਹੁਣ ਆਪਾਂ ਆਪਦਾ ਜ਼ਮੀਨਾਂ ਛੱਡ ਕੇ ਤੇ ਕਿੱਥੇ ਜਾਣਾ। ਫਿਰ ਮੈਂ ਕਿਹਾ ਚਲੋ ਆਪਾਂ ਆਪਦੇ ਲੈਵਲ ਤੇ ਕੋਸ਼ਿਸ਼ ਕਰਦੇ ਹਾਂ, ਅਸੀਂ ਕਿਹੜਾ ਬਿਨਾਂ ਕਿਸੇ ਮਦਦ ਤੋਂ, ਜਜ਼ਬਾ ਸੀ, ਸੋਚ ਸੀ, ਮੈਂ ਕੋਈ ਗੱਲ ਨਹੀਂ, ਇੱਕ ਵਾਰੀ ਜੂਆ ਹੀ ਸਹੀ ਵੀ ਚਲੋ ਦੇਖਦੇ ਹਾਂ, ਵੱਧ ਤੋਂ ਵੱਧ ਜ਼ਿਆਦਾ ਕੀ ਫੇਲ ਹੋਵਾਂਗੇ, ਕੋਈ ਗੱਲ ਨਹੀਂ, ਕੁਝ ਸਿੱਖਣ ਨੂੰ ਮਿਲੇਗਾ। ਤੇ ਜੇ ਪਾਸ ਹੋਏ ਤਾਂ ਮੈਂ ਕਿਹਾ ਮਤਲਬ ਮਿਹਰ ਹੋਏਗੀ।
ਕਹਾਵਤ ਤੁਹਾਡੇ ਤੇ ਢੁਕਦੀ ਹੈ, more risk than more profit, ਹੈ ਨਾ? ਬਿਲਕੁਲ, ਜਿੱਡਾ ਵੱਡਾ ਰਿਸਕ ਲਓਗੇ, ਓਡਾ ਜ਼ਿਆਦਾ ਵੱਡਾ ਪ੍ਰੋਫਿਟ ਹੋਏਗਾ।
ਤੇ ਬਸ ਉਹੀ ਸੋਚ ਲੈ ਕੇ ਫਿਰ ਮੈਂ ਜਦੋਂ ਸਟਾਰਟ ਕੀਤਾ ਜੀ, ਤੇ ਸਭ ਠੀਕ ਰਿਹਾ, ਤੁਹਾਡੇ ਸਾਹਮਣੇ ਹੀ ਹੈ। ਹੁਣ 3 ਸਾਲਾਂ ਦੀ ਮਿਹਨਤ ਹੈ ਵੀ ਆਹ ਅੱਛੀ ਕੰਡੀਸ਼ਨਸ ਤਾਂ ਤੁਸੀਂ ਦੇਖ ਹੀ ਰਹੇ ਹੋ, ਬਾਗ ਫਰੂਟ ਵੀ ਲੱਗਿਆ ਹੋਇਆ, ਬਹੁਤ ਸੋਹਣਾ ਸਾਈਜ਼ ਹੈ। ਨਾਲੇ ਇਹਦੇ ਲਾਈਕ ਗੱਲ ਕਰੀਏ ਪਾਣੀ ਦੀ ਜੀ।
ਹਾਂ, ਉਹੀ ਮੈਂ ਕਰਨ ਲੱਗਾ।
ਪਾਣੀ, ਵਾਟਰ ਲੈਵਲ ਜਿਹੜਾ ਹੈ ਇਹਦੇ ਲਈ, ਆਪਾਂ ਗੱਲਾਂ ਸਰਕਾਰਾਂ ਰੌਲਾ ਪਾਉਂਦੀਆਂ ਰਹਿੰਦੀਆਂ ਵੀ ਵਾਟਰ ਲੈਵਲ ਥੱਲੇ ਜਾ ਰਿਹਾ ਜੀ, ਝੋਨਾ ਛੱਡੋ ਜੀ, ਕਣਕ ਛੱਡੋ, ਹੈ ਨਾ। ਇਹ ਬੂਟਾ ਇਹੋ ਜਿਹਾ ਕੈਕਟਸ ਫੈਮਿਲੀ ਦੀ ਵਾਈਨ ਹੈ, ਇਹਨੂੰ ਪਾਣੀ ਲੋੜ ਹੀ ਨਹੀਂ ਹੈ, ਨਾ ਮਾਤਰ ਪਾਣੀ ਚਾਹੀਦਾ ਇਹਨੂੰ, ਬਿਲਕੁਲ ਪਾਣੀ ਦੀ ਯੂਜ਼ੇਜ ਨਹੀਂ ਹੈ।
ਹਾਂ, ਮੈਂ ਦੇਖ ਰਿਹਾ ਡ੍ਰਿਪਿੰਗ ਸਿਸਟਮ ਜਿਹੜਾ ਹੈਗਾ ਲੱਗਾ ਹੋਇਆ।
ਤੁਸੀਂ ਇਹ ਦੇਖੋ ਵੀ ਇੱਥੇ ਮੋਇਸਚਰ ਵੀ ਤੁਹਾਨੂੰ ਮੁਸ਼ਕਲ ਨਾਲ ਮਿਲੇਗੀ। ਮਤਲਬ ਅਸੀਂ ਜਿੰਨਾ ਡਰਾਈ ਰੱਖੀਏ, ਇਹ ਜਿੰਨਾ ਪਾਣੀ ਘੱਟ ਲਾਵਾਂਗੇ, ਪੌਦਾ ਓਨਾ ਹੈਲਦੀ ਰਹਿੰਦਾ, ਓਨਾ ਹੀ ਫਰੂਟ ਦੀ ਕੁਆਲਿਟੀ ਅੱਛੀ ਬਣਦੀ ਹੈ ਤੇ ਓਨਾ ਹੀ ਇਹਨੂੰ ਬਿਮਾਰੀਆਂ ਘੱਟ ਲੱਗਦੀਆਂ। ਜਿੰਨਾ ਵਾਟਰਿੰਗ ਜ਼ਿਆਦਾ ਕਰਾਂਗੇ, ਓਨੀਆਂ ਥੱਲੋਂ ਰੂਟ ਰੌਟ ਜਿਵੇਂ ਕਹਿ ਦਿੰਦੇ ਆ ਆਪਾਂ, ਸਟੈਮ ਰੌਟ ਕਹਿ ਦਿੰਦੇ ਆ, ਤਣਾ ਗਲ ਗਿਆ ਜਾਂ ਜੜ੍ਹਾਂ ਗਲ ਗਈਆਂ। ਇਹਦੇ ਜੜ੍ਹਾਂ ਦੀ ਗੱਲ ਕਰੀਏ ਤਾਂ ਇੱਕ ਇਹਦੀ ਜੜ੍ਹਾਂ ਜ਼ਿਆਦਾ ਡੂੰਘੀਆਂ ਨਹੀਂ ਜਾਂਦੀਆਂ, ਇਹ 1.5-2 ਫੁੱਟ ਦੇ ਦਾਇਰੇ ਦੇ ਵਿੱਚ ਹੀ ਰਹਿੰਦੀਆਂ।
ਅੱਛਾ, ਇਹ 1.5-2 ਫੁੱਟ ਦੇ ਦਾਇਰੇ ਤੱਕ ਨਹੀਂ ਹੈ।
ਬਾਗਾਂ ਦੀ, ਹਾਂ, ਆਪਾਂ ਗੱਲ ਕਰ ਰਹੇ ਸੀ ਨਾ ਵੀ ਉਹ ਕਹਿੰਦੇ ਨੇ ਬਾਗਾਂ ਦੇ ਏਰੀਆ, ਕਿਉਂਕਿ ਥੱਲੇ ਨਾ ਥੱਲੇ ਜ਼ਮੀਨ ਆ ਰੋੜਾਂ ਵਾਲੀ ਹੈ। ਫੋਰ ਐਗਜ਼ਾਮਪਲ, ਇੱਥੇ ਅਸੀਂ ਖੱਟਿਆ ਜਦੋਂ ਥੱਲੇ ਰੋੜ ਨਿਕਲਦੇ ਆ, ਤੇ ਉਹ ਬਾਗਬਾਨੀ ਵਿਭਾਗ ਹੀ ਕਹਿੰਦਾ ਵੀ ਇੱਥੇ ਕੀਨੂ ਨਹੀਂ ਲੱਗ ਸਕਦਾ ਜੀ, ਉਹਨਾਂ ਦੀ ਜੜ੍ਹਾਂ ਡੂੰਘੀਆਂ ਜਾਂਦੀਆਂ। ਇਹਦੀ ਜੜ੍ਹ 1.5-2 ਫੁੱਟ ਦੇ ਵਿੱਚ ਵਿੱਚ ਰਹਿੰਦੀ ਹੈ। ਇਸ ਕਰਕੇ ਇਹ ਆਪਾਂ ਉੱਤੇ ਅੱਛੀ ਸਾਰਾ ਮੈਨਿਊਰ ਵਗੈਰਾ ਪਾ ਕੇ ਅੱਛਾ ਇੱਕ 1.5-2 ਫੁੱਟ ਦਾ ਬੈੱਡ ਤਿਆਰ ਕਰਕੇ ਉਹਦੇ 'ਚ ਆਪਾਂ ਇਹਨੂੰ ਵਧੀਆ ਤਰੀਕੇ ਨਾਲ ਲਾ ਸਕਦੇ ਹਾਂ।
ਲਾਗਤ ਕਿੰਨੀ ਹੈ? ਇਹ ਤੁਸੀਂ 1 ਏਕੜ ਦੇ ਵਿੱਚ ਇਹ ਪਲਾਂਟ ਲਾਇਆ, ਕਿੰਨਾ ਖਰਚਾ ਆ ਗਿਆ 1 ਏਕੜ 'ਚ?
ਆਪਾਂ ਲਾਗਤ ਦੀ ਗੱਲ ਕਰੀਏ ਤਾਂ ਇਹ ਥੋੜ੍ਹਾ ਜਿਹਾ ਜਿਵੇਂ ਕਹਿ ਲਓ ਦੂਸਰੀ ਖੇਤੀ ਨਾਲੋਂ ਹਟ ਕੇ ਥੋੜ੍ਹਾ ਜਿਹਾ ਮਹਿੰਗਾ ਹੈ। ਆਪਾਂ ਪਰ ਏਕੜ ਦੀ ਗੱਲ ਕਰੀਏ ਤਾਂ 1 ਏਕੜ ਦੀ ਮੈਨੂੰ ਲੱਗਦਾ ਇਨੀਸ਼ੀਅਲ ਕਾਸਟ 5 ਤੋਂ 7 ਲੱਖ ਦੇ ਵਿੱਚ, ਆਲਮੋਸਟ 7, 8 ਵੀ ਲਾ ਲਓ, 5 ਤੋਂ 8 ਲੱਖ ਦੇ ਵਿੱਚ ਵੇਰੀ ਕਰਦੀ ਹੈ। ਡਿਪੈਂਡ ਕਰਦਾ ਹੈ ਤੁਸੀਂ ਪੋਲ ਸਿਸਟਮ 'ਤੇ ਜਾ ਰਹੇ ਹੋ ਜਾਂ ਟਰਾਲੀ ਸਿਸਟਮ 'ਤੇ ਜਾ ਰਹੇ ਹੋ, ਇਹਦੇ 'ਚ ਕਈ ਫੈਕਟਰਸ ਆ ਜਾਂਦੇ ਨੇ, ਪਰ ਇਨੀਸ਼ੀਅਲ ਕਾਸਟ ਇਹ ਹੈ। ਪਰ ਦੂਸਰੀ ਗੱਲ ਆਪਾਂ ਇਨਕਮ ਦੀ ਗੱਲ ਕਰੀਏ ਤਾਂ ਇਹੀ ਪਹਿਲੇ ਸਾਲ ਦੀ ਜਦੋਂ ਤੁਹਾਡੀ ਕਮਰਸ਼ੀਅਲ ਇਹ 2 ਸਾਲ ਦੀ, ਜਦੋਂ ਪਲਾਂਟ 2 ਸਾਲ ਦਾ ਹੋ ਜਾਂਦਾ ਨਾ ਜੀ, ਤੁਹਾਨੂੰ ਕਮਰਸ਼ੀਅਲ ਹਾਰਵੈਸਟ ਦੇਣਾ ਸ਼ੁਰੂ ਕਰ ਦਿੰਦਾ।
ਜੀ।
ਅਸੀਂ ਜਿਵੇਂ ਸਾਡਾ ਲਾਸਟ ਈਅਰ ਸੀਗਾ ਆਲਮੋਸਟ ਮਤਲਬ 5 ਟਨ ਅਸੀਂ ਕਹਿ ਦਿੰਦੇ ਹਾਂ, 50 ਕੁਇੰਟਲ ਜਿਵੇਂ ਫਰੂਟ ਤੋੜਿਆ, ਤੇ ਉਹਦੇ 'ਚ ਇਕੋਨਮਿਕਸ ਜਦੋਂ ਮੈਂ ਕੱਢਿਆ ਤਾਂ ਮੇਰਾ ਜੋ ਖਰਚਾ ਸੀ ਇਹਨੂੰ ਸੈਟਅਪ ਕਰਨ ਦਾ, ਮੇਰਾ ਇੱਕ ਸੀਜ਼ਨ 'ਚ ਹੀ ਉਹ ਸਾਰਾ ਇਹਨੇ ਕੰਪਨਸੇਟ ਕਰਤਾ ਇਸ ਇੱਕੋ ਫਸਲ ਨੇ।
ਯਾਨੀ ਕਿ ਪੂਰਾ ਬਾਗ ਤਿਆਰ ਕਰਨ ਦੇ ਵਿੱਚ ਜਿੰਨਾ ਤੁਹਾਡਾ ਖਰਚ ਆਇਆ, ਉਹ ਇੱਕ ਸੀਜ਼ਨ ਦੇ ਵਿੱਚ ਹੀ ਤੁਹਾਡਾ ਵਾਪਸ ਆ ਗਿਆ।
ਬਿਲਕੁਲ ਬਿਲਕੁਲ, ਉਹ ਮੈਨੂੰ ਮਤਲਬ ਨੈਕਸਟ ਈਅਰ ਹੁਣ ਮੇਰਾ ਪ੍ਰੋਫਿਟ ਹੀ ਹੈ।
ਫ੍ਰੀ ਹੋ ਗਈ ਮਤਲਬ ਫ੍ਰੀ।
ਬਿਲਕੁਲ, ਬਾਗ ਫ੍ਰੀ ਹੋ ਗਿਆ ਜਿਵੇਂ ਦੂਜੇ ਸਾਲ ਦੀ ਫਸਲ ਦੇ ਨਾਲ ਹੀ।
ਹਾਂ,
ਹੁਣ ਜਿਹੜੀ ਫਸਲ ਹੈ ਹੁਣ ਮੈਂ ਸਾਰੀ ਕਹਿ ਲਓ ਵੀ ਕਮਾਈ ਹੈ ਆਪਣੇ ਲਈ, ਕਮਾਈ ਹੈ।
ਹੁਣ ਕਮਾਈ ਹੈ। ਤੇ 30 25 ਤੋਂ 30 ਸਾਲ ਦੀ ਇਹਦੀ ਲਾਈਫ ਹੈ, 30 ਈਅਰ ਦੀ।
ਬਿਲਕੁਲ, 30 ਇਅਰਸ ਲਾਈਫ ਹੈ ਜੀ ਇਹਦੀ, 30 ਇਅਰਸ ਆਪਾਂ ਲੈ ਕੇ ਚੱਲਦੇ ਹਾਂ ਵੀ ਇਹਦੀ ਲਾਈਫ 30 ਇਅਰਸ ਹੈ। ਹਾਂਜੀ।
ਅੱਛਾ, ਆਪਾਂ ਇਹ ਮੈਂ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ ਸੀਗਾ ਕਿ ਮੰਡੀਕਰਨ ਇਹਦਾ ਕਿੱਦਾਂ ਹੈਗਾ, ਇਹਨੂੰ ਫਿਰ ਤੁਸੀਂ ਸੇਲ ਕਿੱਦਾਂ ਕਰਦੇ ਹੋ? ਕਿਉਂਕਿ ਜਿੱਥੋਂ ਤੱਕ ਮੈਨੂੰ ਪਤਾ ਲੱਗਾ ਵੀ ਤੁਸੀਂ ਇੱਕ ਪੀਸ ਜਿਹੜਾ ਹੈਗਾ ਤੁਸੀਂ ਇਹਨੂੰ ਤੋਲ ਕੇ ਵੇਚਦੇ ਹੋ, ਹਨਾ? ਤੇ ਬਾਜ਼ਾਰ 'ਚ ਇਹ ਪੀਸ ਲੈਣ ਚਲੇ ਜਾਈਏ ਤੇ ਇੱਕ ਪੀਸ 100 ਰੁਪਏ ਦਾ ਮਿਲਦਾ।
ਬਿਲਕੁਲ, ਦੇਖੋ ਤੁਸੀਂ ਆ ਹੁਣ ਸਾਈਜ਼ ਦੇਖੋ ਤੁਸੀਂ, ਆਪਾਂ ਬਾਜ਼ਾਰ 'ਚ ਯੂਜ਼ਲੀ ਆਪਾਂ ਲੈਣ ਜਾਈਏ ਤਾਂ ਆਪਾਂ ਨੂੰ ਇਹ ਹਾਰਡਲੀ 100 125 ਰੁਪਏ ਤੋਂ ਘੱਟ ਪੀਸ।
100 ਤਾਂ ਪੱਕਾ ਹੀ ਹੈ ਨਾ, ਇੱਕ ਲਿਫਾਫਾ ਚੜਾਉਂਦੇ ਉੱਤੇ ਬਸ ਤੇ 100 ਰੁਪਏ ਦਾ ਹੋ ਜਾਂਦਾ।
ਬਿਲਕੁਲ ਬਿਲਕੁਲ ਬਿਲਕੁਲ, ਥੋੜਾ ਬਸ ਉਹ ਪੈਕਿੰਗ ਹੋ ਜਾਂਦੀ ਤੇ ਚੀਜ਼ ਡਬਲ ਰੇਟ ਹੋ ਜਾਂਦਾ ਹੈ।
ਹਾਂ, ਬਸ ਉਹ 100 ਰੁਪਏ ਦਾ ਕਰ ਦਿੰਦੇ ਆ।
ਤੇ ਆਪਾਂ ਦੇਖੋ ਮੰਡੀ ਦਾ ਇਹ ਰੂਲ ਹੈ ਵੀ ਮੰਡੀ ਮੈਂ ਦੇਖਿਆ ਵੀ ਫਾਰਮਰ ਦੀ ਐਕਸਪਲੋਇਟੇਸ਼ਨ ਹੁੰਦੀ ਹੈ ਪਹਿਲੀ ਗੱਲ ਤਾਂ, ਤੇ ਪੈਰੀਸ਼ੇਬਲ ਆਈਟਮ ਹੈ, ਜਦੋਂ ਫਾਰਮਰ ਮੰਡੀ ਲੈ ਕੇ ਪਹੁੰਚ ਗਿਆ ਤਾਂ ਉਹ ਆੜ੍ਹਤੀਏ ਦੇ ਹੱਥਾਂ 'ਚ ਹੋ ਜਾਂਦਾ, ਉਹ ਡਿਸੀਜਨ ਮੇਕਰ ਹੁੰਦਾ, ਕਿੰਗ ਹੁੰਦਾ ਵੀ ਮੈਂ ਇਹਨੂੰ ਕਿਸ ਰੇਟ 'ਤੇ ਖਰੀਦਣਾ।
ਹੁੰਦੀ ਹੁੰਦੀ। ਹਾਂ,
ਫਾਰਮਰ ਕਹੇਗਾ ਮੈਂ 2 ਰੁਪਏ 'ਚ ਵੇਚਣਾ ਤਾਂ ਉਹ ਕਹੇਗਾ ਨਹੀਂ ਇਹ 25 ਪੈਸੇ ਦੀ ਚੀਜ਼ ਹੈ। ਔਰ ਫਾਰਮਰ ਨੂੰ ਕਿਸੇ ਹਾਲਤ 'ਤੇ ਆ ਕੇ ਉਹਨੂੰ ਅਠਿਆਨੀ 'ਤੇ ਜਾਂ 25 ਪੈਸੇ 'ਤੇ ਝੁਕਣਾ ਪੈਂਦਾ, ਕਿਉਂਕਿ ਉਹਨੂੰ ਪਤਾ ਮੈਂ ਇਹਨੂੰ ਕਿੱਥੇ ਲੈ ਕੇ ਜਾਵਾਂਗਾ, ਹੈ ਨਾ।
25 ਪੈਸੇ ਦੀ। ਹਾਂ, ਕਿੱਥੇ ਲੈ ਕੇ ਜਾਵਾਂ, ਸਹੀ।
ਅਤੇ ਇਹਦੇ 'ਚ ਮੈਂ ਇਹ ਸਲਾਹ ਦਿਆਂਗਾ ਵੀ ਆਪਾਂ ਨੂੰ ਆਪਦੇ ਪਰਸਨਲ ਲੈਵਲ 'ਤੇ ਅਗਰ ਆਪਾਂ ਮਾਰਕੀਟਿੰਗ ਕਰ ਸਕਦੇ ਹਾਂ ਆਪਦੇ ਸੋਸ਼ਲ ਮੀਡੀਆ ਦੇ ਥਰੂ, ਜਿਵੇਂ ਤੁਸੀਂ ਸੱਜਣ ਹੋ, ਤੁਹਾਡਾ ਨੈਟਵਰਕ ਬਹੁਤ ਤਗੜਾ ਹੈ, ਤੁਹਾਡਾ ਆਪਦਾ ਪ੍ਰੈਜ਼ੈਂਸ ਹੈ ਅਗਰ ਸੋਸ਼ਲ ਮੀਡੀਆ 'ਤੇ, ਤੁਹਾਡੇ ਆਪਦੇ ਦੋਸਤ ਨੇ, ਮਤਲਬ ਪਰਸਨਲ ਮਾਰਕੀਟਿੰਗ ਜਿਹੜੀ ਆਪਾਂ ਆਪਦੇ ਲੈਵਲ 'ਤੇ ਕਰਾਂਗੇ ਉਹਦੇ 'ਚ ਬੜੇ ਅੱਛੇ ਰਿਟਰਨਸ ਨੇ।
ਹੂੰ ਹੂੰ ਹੂੰ।
ਮੰਡੀ ਨਾਲੋਂ 3 ਗੁਣਾ ਜਾਂ 4 ਗੁਣਾ ਜ਼ਿਆਦਾ ਤੁਸੀਂ ਮਹਿੰਗਾ ਤੁਸੀਂ ਆਪਦੀ ਪ੍ਰੋਡਕਟ ਵੇਚ ਸਕਦੇ ਜੇ, ਉਸ ਤੋਂ ਜ਼ਿਆਦਾ ਮੁਨਾਫਾ।
ਪਲੱਸ ਪਬਲਿਕ ਨੂੰ ਵੀ ਸਸਤਾ ਮਿਲੇਗਾ। ਜਿੱਥੇ ਇੱਕ ਜਿਹੜਾ ਹੈ ਇੱਕ ਪੀਸ ਹੈ 100 ਰੁਪਏ ਦਾ, ਉੱਥੇ 200 ਰੁਪਏ 'ਚ ਕਿਲੋ ਮਿਲ ਜਾਣਾ।
ਬਿਲਕੁਲ ਬਿਲਕੁਲ, ਰਾਈਟ, ਬਿਲਕੁਲ ਬਿਲਕੁਲ। ਅਸੀਂ ਉਹੀ ਕਹਿ ਰਹੇ ਹਾਂ ਵੀ ਮੇਰੀ ਵੀ ਇਹੀ ਸੋਚ ਸੀ ਵੀ ਇਹਨੂੰ ਇਕੋਨਮੀਕਲ ਰੱਖਿਆ ਜਾਵੇ, ਅਫੋਰਡੇਬਲ ਰੱਖਿਆ ਜਾਵੇ।
ਹਾਂ
ਹੁਣ ਬੰਦਾ ਇਹ ਡਰੈਗਨ ਫਰੂਟ ਆਪਾਂ ਬਾਜ਼ਾਰੋਂ ਉਦੋਂ ਖਾਣ ਜਾਂਦਾ ਜਾਂ ਤਾਂ ਜਦੋਂ ਬੰਦਾ ਬਿਮਾਰ ਹੋਵੇ, ਡਾਕਟਰ ਨੇ ਕਿਹਾ ਤਾਂ, ਕਿਉਂਕਿ ਕੋਸਟਲੀ ਹੈ ਨਾ, 100 ਰੁਪਏ ਦਾ ਪੀਸ ਹੈ।
ਹਾਂ, ਡਾਕਟਰ ਨੇ ਕਹਿ ਤਾ।
ਆਪਾਂ ਰੂਟੀਨ 'ਚ ਕੋਈ ਵੀ ਮੈਨੂੰ ਲੱਗਦਾ ਵੀ ਸਪੈਸ਼ਲ ਸ਼ੌਂਕ ਦੇ ਤੌਰ 'ਤੇ ਨਹੀਂ, ਜਾਂ ਬੱਚਾ ਖਾਂਦਾ ਆਪਾਂ ਬੱਚਿਆਂ ਵਾਸਤੇ ਲੈ ਕੇ ਆਵਾਂਗੇ, ਜਾਂ ਜਦੋਂ ਬੰਦਾ ਮਰੀਜ਼ ਹੋਵੇ ਉਹ ਡਾਕਟਰ ਨੇ ਕਹਿ ਤਾ ਜੀ ਇਹ ਚੀਜ਼ ਤੁਹਾਡੇ ਸੈੱਲ ਘਟੇ ਤਾਂ ਖਾਓ, ਉਦੋਂ ਖਾਂਦਾ, ਹੈ ਨਾ।
ਹਾਂ ਹਾਂ, ਨਹੀਂ ਨਹੀਂ, ਸਪੈਸ਼ਲ ਜ਼ਿਆਦਾ ਖਾਓ। ਹਾਂ ਹਾਂ,
ਤਾਂ ਸਾਡੀ ਸੋਚ ਸੀ ਵੀ ਇਹਨੂੰ ਇਸ ਤਰ੍ਹਾਂ ਮਾਰਕੀਟ ਕੀਤਾ ਜਾਵੇ ਵੀ ਆਪਾਂ ਨੂੰ ਵੀ ਬੈਨੀਫਿਟ ਹੋਵੇ, ਪਲੱਸ ਅਫੋਰਡੇਬਲ ਵੀ ਹੋਵੇ, ਵੀ ਹਰ ਕੋਈ ਇਹਨੂੰ ਖਾ ਸਕੇ। ਮਤਲਬ ਸੇਬਾਂ ਦੇ ਰੇਟ ਕਹਿ ਲਓ ਵੀ ਆਲਮੋਸਟ ਸੇਬ ਵੀ ਲੈਣ ਜਾਓ ਤਾਂ ਸੇਬ ਇਹਦੇ ਨਾਲੋਂ ਮਹਿੰਗਾ ਇਸ ਟਾਈਮ।
ਸੇਬ ਮਹਿੰਗਾ।
ਸੇਬ 300 ਰੁਪਏ ਦੇ ਕਿਲੋ ਆਸ-ਪਾਸ ਵਿਕ ਰਿਹਾ ਇਸ ਟਾਈਮ, 280, 290 ਰੁਪਏ ਕਿਲੋ ਹੈ।
280, 90, ਹਾਂ।
ਤੇ ਇਹ ਅਸੀਂ ਇਹਦੀ ਕਾਸਟ ਜਿਹੜੀ ਆ ਲਾਸਟ ਸੀਜ਼ਨ ਵੀ 200 ਰੁਪਏ ਕਿਲੋ ਹੀ ਰੱਖੀ ਸੀ, ਇਸ ਸੀਜ਼ਨ ਵੀ ਸਾਡਾ ਰੇਟ ਉਹੀ ਹੈ ਵੀ 200 ਰੁਪਏ ਕਿਲੋ। ਕਾਰਨ ਇਹ ਹੈ ਵੀ ਇਹ ਅਫੋਰਡੇਬਿਲਟੀ ਆ ਜਾਂਦੀ ਹੈ, ਉਹਦੇ ਸਾਨੂੰ ਵੋਲਿਊਮ ਮਿਲ ਜਾਂਦਾ ਹੈ, ਲੋਕ ਜਿਹਨੇ 2 ਕਿਲੋ ਲੈਣਾ ਉਹ 5 ਕਿਲੋ ਲੈ ਜਾਂਦਾ ਹੈ।
5 ਕਿਲੋ
ਹਨਾ? ਤੇ ਉਹਦੇ ਸਾਨੂੰ ਮਤਲਬ ਇੱਕ ਸੇਲ ਨਿਕਲ ਜਾਂਦੀ, ਮੰਡੀ ਸਾਨੂੰ ਜਾਣ ਦੀ ਲੋੜ ਨਹੀਂ ਪੈਂਦੀ। ਸਭ ਨੂੰ ਵੱਡਾ ਫੈਕਟਰ ਇਹ ਹੈ ਵੀ ਸਾਨੂੰ ਇਸ ਗੱਲ ਦੀ ਤਸੱਲੀ ਹੁੰਦੀ ਵੀ ਅਸੀਂ ਆਵਦੀ ਪ੍ਰੋਡਕਟ ਆਵਦੀ ਮਰਜ਼ੀ ਨਾਲ, ਆਵਦੇ ਮਤਲਬ ਅੱਛੇ ਰੇਟ ਤੇ, ਆਪਦੇ ਲੈਵਲ ਤੇ, ਆਪਦੇ ਤਰੀਕੇ ਨਾਲ ਵੇਚ ਰਹੇ ਹਾਂ। ਤੇ
ਇੱਥੇ ਮੈਂ ਭਾਈ ਸਾਹਿਬ ਨੂੰ ਰੋਕਾਂਗਾ। ਲੋਕਲ ਲੈਵਲ ਤੇ ਜਿਹੜੇ ਲੋਕ ਹੈਗੇ ਆ, ਉਹਨਾਂ ਵਾਸਤੇ ਇੱਕ ਖੁਸ਼ਖਬਰੀ ਹੈ। ਖੁਸ਼ਖਬਰੀ ਇਹ ਹੈ ਕਿ ਇਹ ਪੀਸ ਜੇਕਰ ਤੁਸੀਂ ਇੱਕ ਪੀਸ ਖਰੀਦਣ ਜਾਓਗੇ, ਇਹ ਪੀਸ ਤੁਹਾਨੂੰ 100 ਰੁਪਏ ਦਾ ਮਾਰਕੀਟ ਦੇ ਵਿੱਚ ਜਿਹੜਾ ਮਿਲੇਗਾ। ਔਰ ਤੁਸੀਂ ਲੋਕਲਸ ਨੂੰ ਇਹ ਬੈਨੀਫਿਟ ਹੈਗਾ ਕਿ ਤੁਸੀਂ 200 ਰੁਪਏ ਕਿਲੋ ਦੇ ਵਿੱਚ ਡਰੈਗਨ ਫਰੂਟ ਜਿਹੜਾ ਹੈਗਾ ਉਹ ਇੱਥੋਂ ਖਰੀਦ ਸਕਦੇ ਹੋ। ਇੱਕ ਕੰਟੈਕਟ ਨੰਬਰ ਜਿਹੜਾ ਹੈਗਾ ਉਹ ਅੱਜ ਅਸੀਂ ਤੁਹਾਨੂੰ ਜਿਹੜਾ ਕਿ ਦਾਂਗੇ, ਉਸ ਨੰਬਰ ਤੇ ਤੁਸੀਂ ਸੰਪਰਕ ਕਰੋਗੇ ਤਾਂ ਤੁਹਾਨੂੰ ਜਿਹੜਾ ਹੈ ਇਹ ਡਰੈਗਨ ਫਰੂਟ ਹੋਮ ਡਿਲੀਵਰੀ ਵੀ ਮਿਲ ਜਾਏਗਾ 200 ਰੁਪਏ ਕਿਲੋ। ਜਿੱਥੇ ਤੁਸੀਂ ਬਾਜ਼ਾਰ ਵਿੱਚ ਇੱਕ ਪੀਸ 100 ਰੁਪਏ ਦਾ ਖਰੀਦਦੇ ਹੋ, ਤਾਂ ਇੱਥੇ ਤੁਹਾਨੂੰ 200 ਰੁਪਏ ਕਿਲੋ ਦੇ ਹਿਸਾਬ ਨਾਲ ਘਰ ਦੇ ਵਿੱਚ ਜਿਹੜਾ ਹੈਗਾ ਹੋਮ ਡਿਲੀਵਰੀ ਮਿਲ ਜਾਏਗਾ। ਇਹ ਵੀ ਜਿਹੜਾ ਹੈਗਾ ਇਸ ਵੀਡੀਓ ਵੇਖਣ ਦੇ ਨਾਲ ਤੁਹਾਨੂੰ ਜਿਹੜਾ ਬੈਨੀਫਿਟ ਹੋਏਗਾ ਜੀ।
ਬਿਲਕੁਲ।
ਜੀ ਰੋਕੀ।
ਸਰ, ਮੇਰਾ ਨੰਬਰ ਹੈ ਜੀ 7386100001। ਜੀ। ਪੰਜਾਬੀ 'ਚ ਹੈਗਾ ਜੀ 7386100001 ਜੀ। ਔਰ ਆਪਾਂ ਗੱਲ ਕਰ ਰਹੇ ਸੀ ਪੀਸ ਦੀ, ਮਤਲਬ ਇਹ ਪੀਸ ਤੁਸੀਂ ਅਗਰ ਕਿਲੋ 'ਚ ਆਪਾਂ ਕਹੀਏ ਤਿੰਨ ਜਾਂ ਚਾਰ ਪੀਸ ਇਹੋ ਜਿਹੇ ਤੁਹਾਨੂੰ ਮਿਲ
ਉਹੀ ਗੱਲ ਹੈ। ਇਹ 200 ਰੁਪਏ ਦੇ ਵਿੱਚ ਤੁਹਾਨੂੰ ਚਾਰ ਪੀਸ ਮਿਲਣੇ ਆ, ਬਾਜ਼ਾਰ ਤੁਹਾਨੂੰ ਇੱਕ ਪੀਸ ਮਿਲਣਾ 100 ਰੁਪਏ ਦਾ।
ਬਿਲਕੁਲ।
ਤਾਂ ਇਹ ਫਾਇਦਾ ਹੈਗਾ, ਤੁਸੀਂ ਵੀ ਇਹ ਫਾਇਦਾ ਜਿਹੜਾ ਹੈਗਾ ਚੱਕ ਸਕਦੇ ਹੋ। ਜੇ ਰੋਕੀ ਜੋਸਨ ਸਾਹਿਬ ਨੇ ਸ਼ੁਰੂਆਤ ਕੀਤੀ ਹੈ ਜਲਾਲਾਬਾਦ ਹਲਕੇ ਦੇ ਵਿੱਚ, ਉਹ ਕੰਮ ਕਰ ਵਿਖਾਇਆ ਜਿਹਦੇ ਲਈ ਵਿਭਾਗ ਵੀ ਕਹਿੰਦੇ ਸੀ ਵੀ ਇੱਥੇ ਨਹੀਂ ਹੋ ਸਕਦਾ। ਡਰੈਗਨ ਫਰੂਟ ਦੀ ਖੇਤੀ ਸ਼ੁਰੂ ਕਰਤੀ, ਤਾਂ ਉਹਦਾ ਫਾਇਦਾ ਜਿਹੜਾ ਹੈਗਾ ਤੁਸੀਂ ਵੀ ਲੈ ਸਕਦੇ ਹੋ। ਤੁਸੀਂ ਵੀ ਜੇਕਰ ਡਰੈਗਨ ਫਰੂਟ ਖਾਣਾ ਚਾਹੁੰਦੇ ਹੋ। ਔਰ ਇੱਕ ਗੱਲ ਹੋਰ ਜਿਹੜੀ ਹੈ ਉਹ ਤੁਹਾਨੂੰ ਅੱਜ ਇਸ ਵੀਡੀਓ ਦੇ ਮਾਧਿਅਮ ਨਾਲ ਦੱਸ ਦਿੰਦੇ ਹਾਂ, ਸ਼ਰਤੀਆ ਬਾਜ਼ਾਰ ਤੋਂ ਡਰੈਗਨ ਫਰੂਟ ਖਾ ਲਿਓ ਜੇ ਖਰੀਦ ਕੇ, ਤਾਂ ਇੱਥੋਂ ਦਾ ਖਾ ਲਿਓ ਜੇ। ਟੇਸਟ ਜਿਹੜਾ ਹੈ ਉਹ ਤੁਸੀਂ ਆਪ ਦੱਸੋਗੇ ਦੂਸਰੀ ਵਾਰ ਕਿ ਇੱਥੇ ਜਿਹੜਾ ਟੇਸਟ ਹੈ ਉਹ ਉੱਥੇ ਨਹੀਂ, ਕਿਉਂਕਿ 150 ਦੇ ਕਰੀਬ ਜਿਹੜੀਆਂ ਵੈਰਾਈਟੀਜ਼ ਹੈਗੀਆਂ ਔਰ ਇਹ ਜਿਹੜੀ ਵੈਰਾਈਟੀ ਇੱਥੇ ਹੈ ਤੁਹਾਨੂੰ ਮਿਲ ਰਹੀ ਹੈ, ਇਹ ਮਹਾਰਾਸ਼ਟਰਾ ਤੋਂ ਆਈ ਹੈ। ਮਹਾਰਾਸ਼ਟਰਾ ਦੀ ਨੰਬਰ 1 ਜਿਹੜੀ ਵੈਰਾਈਟੀ ਹੈ, ਉਹੀ ਪੌਦੇ ਲਿਆ ਕੇ ਇੱਥੇ ਲਾਏ ਗਏ ਆ, ਉਹਦੇ ਤੋਂ ਹੀ ਇਹ ਡਰੈਗਨ ਫਰੂਟ ਤਿਆਰ ਕੀਤਾ ਜਾ ਰਿਹਾ। ਸਾਰਾ ਦਾ ਸਾਰਾ ਫਰੂਟ ਰੈੱਡ ਕਲਰ ਦਾ ਹੋਏਗਾ ਔਰ ਜਿਹੜਾ ਇਸ ਦੀ ਟੇਸਟ ਜਿਹੜਾ ਹੈਗਾ ਉਹ ਹੋਰ ਕਿਸੇ ਨਾਲ ਤੁਸੀਂ ਕੰਪੈਰੀਜ਼ਨ ਨਹੀਂ ਕਰ ਸਕਦੇ।
ਆਰਗੈਨਿਕ ਵੀ ਹੈ ਜੀ, ਅਸੀਂ ਇਹਦੇ ਤੇ ਕੋਈ ਕੈਮੀਕਲ ਯੂਜ਼ ਨਹੀਂ ਕਰਦੇ, ਅਸੀਂ ਇਹਨੂੰ ਆਰਗੈਨਿਕ ਵੇ ਨਾਲ ਗਰੋ ਕਰਦੇ ਹਾਂ। ਔਰ ਦੂਸਰੀ ਗੱਲ, ਅਗਰ ਕਿਸੇ ਦੀ ਪਲਾਂਟਸ ਦੀ ਕੋਈ ਰਿਕੁਆਇਰਮੈਂਟ ਹੈ ਤਾਂ ਸਾਡੇ ਕੋਲ ਨਰਸਰੀ ਵੀ ਹੈ, ਅਸੀਂ ਪਲਾਂਟਸ ਵੀ ਪ੍ਰੋਵਾਈਡ ਕਰਦੇ ਹਾਂ। ਕਿਸੇ ਨੇ ਘਰੇ ਲਾਣੇ ਆ ਚਾਰ ਪਲਾਂਟਸ, ਦੋ ਪਲਾਂਟਸ, ਕਿਸੇ ਨੇ ਕੋਈ 1 ਏਕੜ ਲਗਾਣਾ, 2 ਏਕੜ ਲਗਾਣਾ, ਤਾਂ ਅਸੀਂ ਸਾਰਿਆਂ ਦੀ ਪਲਾਂਟਸ ਦੀ ਹੈਲਪ ਕਰ ਸਕਦੇ ਹਾਂ। ਤੇ ਇਨਫੋਰਮੇਸ਼ਨ ਵੀ, ਕਿਸੇ ਨੂੰ ਕੋਈ ਜਾਣਕਾਰੀ ਚਾਹੀਦੀ ਹੈ, ਕੋਈ ਘਰੇ ਲਾਣਾ ਚਾਹੁੰਦਾ, ਕੋਈ ਪ੍ਰੋਬਲਮ ਆ ਰਹੀ ਹੈ, ਸਾਡੇ ਨਾਲ ਬਿਲਕੁਲ ਡਿਸਕਸ ਕਰੇ ਵੀ ਸਾਡਾ ਪਲਾਂਟ ਇੱਦਾਂ ਹੈ, ਅਸੀਂ ਬੈਠੇ ਹਾਂ। ਤੁਹਾਡਾ ਨੰਬਰ ਮੈਂ ਆਲਰੇਡੀ ਸ਼ੇਅਰ ਕੀਤਾ ਹੈ, ਤੁਸੀਂ ਕਿਸੇ ਟਾਈਮ ਵੀ ਸਾਨੂੰ ਕਾਲ ਕਰਕੇ
ਤਾਂ ਬਿਲਕੁਲ, ਜੇਕਰ ਤੁਸੀਂ ਆਪਣੇ ਘਰ ਦੇ ਵਿੱਚ ਵੀ ਦੋ ਚਾਰ ਬੂਟੇ ਲਗਾਉਣਾ ਚਾਹੁੰਦੇ ਹੋ ਆਪਦੇ ਲਈ ਜਾਂ ਤੁਹਾਨੂੰ ਸ਼ੌਂਕ ਹੈ ਬਾਗਬਾਨੀ ਦਾ, ਤਾਂ ਉਹ ਵੀ ਤੁਹਾਨੂੰ ਇੱਥੋਂ ਜਿਹੜੇ ਮਿਲ ਜਾਣਗੇ। ਔਰ ਜੇਕਰ ਤੁਸੀਂ ਕਮਰਸ਼ੀਅਲੀ ਕੰਮ ਕਰਨਾ ਚਾਹੁੰਦੇ ਹੋ, ਤੁਸੀਂ ਇਸ ਖੇਤੀ ਨੂੰ ਅਪਣਾਉਣਾ ਚਾਹੁੰਦੇ ਹੋ, ਤਾਂ ਉਹਦੇ ਵਾਸਤੇ ਵੀ ਤੁਸੀਂ ਸੰਪਰਕ ਕਰ ਸਕਦੇ ਹੋ। ਤੁਹਾਨੂੰ ਜਿਹੜਾ ਹੈਗਾ ਇੱਥੋਂ ਬੂਟੇ ਜਿਹੜੇ ਹੈਗੇ ਆ, ਕਿਉਂਕਿ ਭਾਈ ਸਾਹਿਬ ਨੇ ਨਰਸਰੀ ਵੀ ਤਿਆਰ ਕਰ ਲਈ ਹੈ, ਤਾਂ ਨਰਸਰੀ ਤੋਂ ਤੁਹਾਨੂੰ ਬੂਟੇ ਵੀ ਜਿਹੜੇ ਆ ਉਹ ਮਿਲਣਗੇ। ਤਾਂ ਇਹ ਸੀ ਤੁਹਾਡੇ ਫਾਇਦੇ ਲਈ। ਦੁਬਾਰੇ ਫੇਰ ਮਿਲਾਂਗੇ ਕਿਸੇ ਹੋਰ ਵੀਡੀਓ ਦੇ ਨਾਲ ਕਿਸੇ ਹੋਰ ਜਗ੍ਹਾ ਤੋਂ। ਤਦ ਤੱਕ ਲਈ ਧੰਨਵਾਦ।
ਧੰਨਵਾਦ।